ਆ ਹੁਣ ਅਸੀਂ ਇਸ ਚੱਪਲ ਨੂੰ ਸੇਲ ਕਰਨ ਦੇ ਤਰੀਕੇ ਜਾਣਦੇ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਤੁਸੀਂ ਵੀ ਸੋਸ਼ਲ ਮੀਡੀਆ ਤੋਂ ਜਾਣੂ ਹੋ, ਅੱਜ ਕੱਲ੍ਹ ਸਾਰੀਆਂ ਚੀਜ਼ਾਂ ਆਨਲਾਈਨ ਦੀਆਂ ਮੁਹਤਾਜ ਹੋ ਗਈਆਂ ਨੇ ਔਰ ਅਸੀਂ ਸੋਸ਼ਲ ਮੀਡੀਆ ਤਰੀਕੇ ਨਾਲ ਇਹਨਾਂ ਨੂੰ ਸੇਲ ਵੀ ਕਰ ਸਕਦੇ ਹਾਂ। ਪਰ ਤੁਸੀਂ ਬੇਸਿਕ ਚੱਪਲਾਂ ਦੀ ਸੇਲ ਆਨਲਾਈਨ ਨਹੀਂ ਕਰ ਸਕਦੇ। ਜੇਕਰ ਤੁਸੀਂ ਇਹਨਾਂ ਦਾ ਐਡਵਾਂਸ ਵਰਜਨ ਬਣਾਉਂਦੇ, ਤੁਸੀਂ ਆਨਲਾਈਨ ਵੀ ਵੇਚ ਸਕਦੇ ਹੋ, ਕਿਉਂਕਿ ਜਿਸ chappal business ਦੀ ਮੈਂ ਗੱਲ ਕਰ ਰਿਹਾ, ਉਹ ਇੱਕ ਬਾਥਰੂਮ ਸਲੀਪਰ ਦੀ ਗੱਲ ਕਰ ਰਿਹਾ, ਜੋ ਕਿ ਲੋਕ ਆਨਲਾਈਨ ਘੱਟ ਖਰੀਦਦੇ ਨੇ, ਲੇਕਿਨ ਸੇਲ ਦੇ ਵਿੱਚ ਆਫਲਾਈਨ ਬਹੁਤ ਜ਼ਿਆਦਾ ਖਰੀਦਦੇ ਨੇ। ਸਾਰੇ ਲੋਕ ਚੱਪਲਾਂ ਨੂੰ ਜਾਂ ਤਾਂ ਆਪਣੇ ਲੋਕਲ ਸਟੋਰ ਤੋਂ ਖਰੀਦ ਲੈਂਦੇ ਨੇ ਜਾਂ ਫਿਰ ਪਿੰਡਾਂ ਦੇ ਵਿੱਚ ਜੋ ਫੇਰੀ ਵਾਲੇ ਆਉਂਦੇ ਨੇ, ਉਹਨਾਂ ਤੋਂ ਲੋਕ ਖਰੀਦ ਲੈਂਦੇ ਨੇ। ਇਸ ਲਈ ਤੁਸੀਂ ਚੱਪਲਾਂ ਬਣਾ ਕੇ ਆਪਣੇ ਨੇੜੇ ਵਾਲੀ ਦੁਕਾਨਾਂ ਦੇ ਨਾਲ ਗੱਲ ਕਰੋ, ਉਹਨਾਂ ਦੇ ਨਾਲ ਡਿਸਕਾਊਂਟ ਦੀ ਗੱਲ ਕਰੋ। ਜੇ ਉਹ ਬਲਕ ਦੇ ਵਿੱਚ ਆਰਡਰ ਦਿੰਦੇ ਨੇ ਤਾਂ ਤੁਸੀਂ ਉਹਨੂੰ ਵਧੀਆ ਡਿਸਕਾਊਂਟ ਦਿਓ ਤਾਂ ਕਿ ਉਹ ਤੁਹਾਡੇ ਕੋਲ ਮਾਲ ਇੱਕੋ ਵਾਰੀ 'ਚ ਚੱਕ ਲਵੇ। ਜੇ ਤੁਸੀਂ 60 ਰੁਪਏ ਵਿੱਚ ਵਿਕਣ ਵਾਲੀ ਚੱਪਲ ਨੂੰ ਉਹਨਾਂ ਨੂੰ 50 ਰੁਪਏ ਵਿੱਚ ਵੇਚ ਦਿੱਤੀ, ਤਾਂ ਵੀ ਤੁਹਾਨੂੰ ਇੱਕ ਚੱਪਲ ਦੇ ਪਿੱਛੇ 15 ਰੁਪਏ ਦਾ ਮੁਨਾਫਾ ਹੈ ਤੇ ਦੂਜੇ ਬੰਦੇ ਨੂੰ 10 ਰੁਪਏ ਦਾ ਮੁਨਾਫਾ, ਜਦ ਕਿ 10 ਰੁਪਏ ਦਾ ਮੁਨਾਫਾ ਹੋਰ ਕੋਈ ਬੰਦਾ ਵੀ ਨਹੀਂ ਦਿੰਦਾ। ਸਾਰੇ 2 ਤੋਂ 3 ਰੁਪਏ ਦੇ ਮੁਨਾਫੇ ਦੇ ਵਿੱਚ ਹੀ ਕੰਮ ਕਰਦੇ ਨੇ। ਇਸ ਤਰੀਕੇ ਦੇ ਨਾਲ ਜ਼ਿਆਦਾ ਮੁਨਾਫੇ ਨੂੰ ਦੇਖਦੇ ਹੋਏ ਉਹ ਤੁਹਾਡਾ ਆਫਰ ਐਕਸੈਪਟ ਕਰ ਲੈਣਗੇ ਔਰ ਤੁਹਾਡਾ ਮਾਲ ਵਿਕਣਾ ਸ਼ੁਰੂ ਹੋ ਜਾਏਗਾ।